ਪੰਜਾਬ ਦੀ ਸਭ ਤੋਂ ਵੱਡੀ ਮੰਡੀ ਦੇ ਤੁਹਾਨੂੰ ਹਾਲਾਤ ਦਿਖਾਉਣ ਜਾ ਰਹੇ ਹਾਂ। ਸੋ ਤੁਹਾਨੂੰ ਦੱਸ ਦਈਏ, ਇਸ ਜਗ੍ਹਾ ਦੇ ਉੱਪਰ ਗੰਦਗੀ ਦੇ ਭਰਮਾਰ ਲੱਗੇ ਹੋਏ ਨੇ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜੇ ਗੱਲ ਕਰੀਏ ਅ, ਜਿੱਥੇ ਇੱਕ ਪਾਸੇ ਅ, ਫਰੂਟ ਦੀਆਂ ਦੁਕਾਨਾਂ ਨੇ, ਆੜਤ ਦਾ ਕੰਮ ਹੈ, ਫਰੂਟ ਭਾਵੇਂ ਸਬਜ਼ੀ ਦੀ ਗੱਲ ਕਰ ਲਈਏ, ਸੋ ਦੂਸਰੇ ਪਾਸੇ ਗੰਦਗੀ ਦੇ ਢੇਰ ਲੱਗੇ ਹੋਏ ਨੇ। ਸੋ ਅ, ਪਿਛਲੇ ਪਾਸੇ ਦੀ ਗੱਲ ਕਰ ਲਈਏ ਤਾਂ ਅੰਦਰ ਕੂੜੇ ਦਾ ਡੰਪ ਲੁਧਿਆਣਾ ਦੀ ਸਬਜ਼ੀ ਮੰਡੀ ਦੇ ਵਿੱਚ ਬਣਾਇਆ ਹੈ। ਸੋ ਕਿਹਾ ਜਾਂਦਾ ਹੈ ਇਸ ਜਗ੍ਹਾ ਦੇ ਉੱਪਰ ਵੱਡੇ ਪੱਧਰ ਤੇ ਵਪਾਰ ਹੁੰਦਾ ਹੈ, ਵਪਾਰ ਹੈ ਜਿਹੜਾ ਭਾਵੇਂ ਅ, ਦੂਸਰੇ ਸੂਬਿਆਂ ਦੇ ਨਾਲ ਜੁੜਿਆ ਹੈ। ਸੋ ਵੱਡੇ ਪੱਧਰ ਤੇ ਲੱਖਾਂ ਦੇ ਹਿਸਾਬ ਨਾਲ ਜਿਹੜਾ ਟੈਕਸ ਹੈ ਉਹ ਵੀ ਕੱਟਿਆ ਜਾਂਦਾ। ਸੋ ਦੂਸਰੇ ਪਾਸੇ ਹਾਲਾਤ ਕੀ ਨੇ? ਹਾਲਾਤ ਤੁਸੀਂ ਦੇਖ ਸਕਦੇ ਹੋ, ਹਾਲਾਤ ਜ਼ਮੀਨੀ ਪੱਧਰ ਤੇ ਬਦ ਤੋਂ ਬੱਦਰ ਨੇ, ਸੋ ਬੁਰੇ ਹਾਲ ਨੇ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹੀ ਪਰਲੇ ਪਾਸੇ ਜਿਹੜੇ ਅ, ਭਾਵੇਂ ਅ, ਫਲ ਫਰੂਟ ਨੇ, ਭਾਵੇਂ ਸਬਜ਼ੀਆਂ ਨੇ, ਇਹੀ ਆਮ ਲੋਕਾਂ ਦੇ ਘਰੇ ਜਾਂਦੀਆਂ ਨੇ ਤੇ ਉਹੀ ਜਿਹੜੀ ਬਿਮਾਰੀ ਆ ਉਹ ਵੰਡੀ ਜਾਂਦੀ ਹੈ। ਇਹ ਜਿਹੜੀ ਅ, ਸਬਜ਼ੀ ਹੈ ਅਫਸਰਾਂ ਦੇ ਘਰੇ ਵੀ ਜਾਣੀ ਹੈ, ਸੋ ਆਮ ਲੋਕਾਂ ਦੇ ਘਰੇ ਵੀ ਜਾਣੀ ਹੈ, ਸੋ ਤੁਹਾਡੇ ਘਰੇ ਵੀ ਜਾਣੀ ਤੇ ਸਾਡੇ ਘਰੇ ਵੀ ਜਾਣੀ। ਕਿਤੇ ਨਾ ਕਿਤੇ ਆਮ ਲੋਕਾਂ ਨੂੰ ਬਿਮਾਰੀਆਂ ਵੰਡੀਆਂ ਜਾ ਰਹੀਆਂ ਨੇ। ਸੋ ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਲੋੜ ਹੈ। ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਆ ਉਹ ਸੁੱਤਾ ਹੋਇਆ। ਸੋ ਦਾਅਵੇ ਤਾਂ ਬੜੇ ਕੀਤੇ ਜਾਂਦੇ ਆ। ਸੋ ਜਿਵੇਂ ਦਿਨ ਤਿਉਹਾਰ ਨੇੜੇ ਆ ਰਹੇ ਕਿ ਹੋਰ ਜੈਨਿਕ ਜਿਹੜੀਆਂ ਚੀਜ਼ਾਂ ਉਹ ਖਾਈਆਂ ਜਾਣ, ਜਿਸ ਜਗ੍ਹਾ ਦੇ ਉੱਪਰ ਗੰਦਗੀ ਆ ਉਸ ਜਗ੍ਹਾ ਦੇ ਉੱਪਰ ਸਮਾਨ ਨਾ ਲਿਆ ਜਾਵੇ, ਤੁਰੰਤ ਫੂਡ ਜਿਹੜੇ ਸਪਲਾਈ ਜਿਹੜੇ ਅਫਸਰ ਨੇ ਉਹਨਾਂ ਨੂੰ ਜਿਹੜਾ ਸੂਚਿਤ ਕੀਤਾ ਜਾਵੇ ਤਾਂ ਕਿ ਉਹਨਾਂ ਉੱਪਰ ਜਿਹੜੀ ਕਾਰਵਾਈ ਆ ਉਹ ਹੋ ਸਕੇ। ਪਰ ਹਾਲਾਤ ਜ਼ਮੀਨੀ ਪੱਧਰ ਤੇ ਬਦ ਤੋਂ ਬੱਦਰ ਨੇ, ਬਹੁਤ ਬੁਰੇ ਹਾਲ ਨੇ। ਸੋ ਇਸ ਜਗ੍ਹਾ ਦੇ ਉੱਪਰ ਗੰਦਗੀ ਦੇ ਢੇਰ ਲੱਗੇ ਹੋਏ ਨੇ। ਸੋ ਪ੍ਰਸ਼ਾਸਨ ਨੂੰ ਇਸ ਜਗ੍ਹਾ ਦੇ ਉੱਪਰ ਧਿਆਨ ਦੇਣ ਦੀ ਲੋੜ ਹੈ। ਸੋ ਦਾਅਵੇ ਬਿਲਕੁਲ ਫੇਲ ਹੁੰਦੇ ਨਜ਼ਰ ਆ ਰਹੇ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕੀ ਕਹਿਣਾ ਚਾਹੋਗੇ, ਗੰਦਗੀ ਦੇ ਢੇਰ ਲੱਗੇ ਇਸ ਜਗ੍ਹਾ ਦੇ ਉੱਪਰ?
गंदगी तो यहाँ पर रहता ही है, मंडी है तो गंदगी रहेगा ही।
हम्म।
बात है।
अच्छा, लगता है जो एक पास से फल फ्रूट बे, बेचा जा रहा है, दूसरे पास से गंदगी के ढेर है, लोगों की लोगों के घरों में जो बीमारियां जा रही हैं।
ये मंडी तो ऐसे रहेगा ही भाई साहब।
हम्म।
गंदगी यहाँ कोई देखे ना, यहाँ पैसा वैसा सब ले रहा है, गेट पर कुछ करता है नहीं है यहाँ पर है।
अच्छा, कितने तुम कितने सालों से आ रहे हो यहाँ पे?
पूरे यहाँ पंद्रह साल हो गया हमको।
पंद्रह साल हो गए। पंद्रह साल से ऐसी गंदगी है?
ऐसे रहता है, सफाई होता है, सफाई होता है हल्का फुल्का कभी।
हम्म। अच्छा, जो सफाई कर्मचारियों का ठेका भी होता है?
ठेका होता है, हाँ।
तो सफाई तभी भी नहीं होती?
कम मन हुआ तो आया, मन हुआ तो नहीं आया, ये लोग ऐसे।
ਸੋ ਬਿਲਕੁਲ ਇਹ ਜਿਹੜੇ ਅ, ਮੰਡੀ ਦੇ ਵਿੱਚ ਰਹਿੰਦੇ ਇਹਨਾਂ ਇਹਨਾਂ ਦਾ ਕਹਿਣਾ ਕਿ ਮੈਂ ਪਿਛਲੇ ਪੰਦਰਾਂ ਸਾਲਾਂ ਤੋਂ ਇਸੇ ਜਗ੍ਹਾ ਦੇ ਉੱਪਰ ਆ ਰਿਹਾ। ਸੋ ਪੰਦਰਾਂ ਸਾਲਾਂ ਤੋਂ ਆ ਰਿਹਾ, ਪਰ ਇਸੇ ਜਗ੍ਹਾ ਦੇ ਉੱਪਰ ਹਾਲਾਤ ਉਸੇ ਜਿਉਂ ਦੇ ਤਿਉਂ ਹੀ ਬਣੇ ਹੋਏ ਨੇ। ਸੋ ਇਸ ਜਗ੍ਹਾ ਦੇ ਉੱਪਰ ਗੰਦਗੀ ਉੱਦਾਂ ਦੀ ਉੱਦਾਂ ਹੀ ਪਈ ਹੋਈ ਹੈ, ਪਰ ਪ੍ਰਸ਼ਾਸਨ ਧਿਆਨ ਨਹੀਂ ਦਿੰਦਾ। ਸੋ ਪੈਸੇ ਵੀ ਲਏ ਜਾਂਦੇ। ਸੋ ਇਹ ਅਸੀਂ ਨਹੀਂ ਕਹਿ ਰਹੇ, ਉਹਨਾਂ ਵੱਲੋਂ ਜਿਹੜੇ ਇਲਜ਼ਾਮ ਨੇ ਉਹ ਲਗਾਏ ਗਏ ਨੇ। ਸੋ ਬਿਲਕੁਲ ਅ, ਜਿਹੜੀ ਅ, ਸਫਾਈ ਇਸ ਜਗ੍ਹਾ ਦੇ ਉੱਪਰ ਹੋਣੀ ਲਾਜ਼ਮੀ ਹੈ, ਕਿਉਂਕਿ ਇਹ ਜਿਹੜਾ ਫਲ ਫਰੂਟ ਹੈ ਇਸ ਜਗ੍ਹਾ ਦੇ ਉੱਪਰ ਪੰਜਾਬ ਦੀ ਸਭ ਤੋਂ ਵੱਡੀ ਮੰਡੀ ਕਹੀ ਜਾਂਦੀ ਹੈ। ਇਹ ਜਿਹੜਾ ਫਲ ਫਰੂਟ ਹੈ ਬੜੇ ਲੋਕਾਂ ਦੇ ਘਰੇ ਜਾਣਾ ਤੇ ਬੜੇ ਸਪਲਾਈ ਹੋਣੀ ਹੈ। ਸੋ ਭਾਵੇਂ ਮਲੇਰਕੋਟਲਾ ਦੀ ਮੰਡੀ ਦੀ ਗੱਲ ਕਰ ਲਈਏ, ਉਹ ਵੀ ਇਸੇ ਜਗ੍ਹਾ ਦੇ ਉੱਪਰ ਆਉਂਦੇ ਨੇ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਅ, ਹਾਲਾਤ ਕਾਫੀ ਮਾੜੇ ਨੇ ਮੰਡੀ ਦੇ ਤੇ ਗੰਦਗੀ ਦੇ ਢੇਰ ਲੱਗੇ ਹੋਏ ਨੇ। ਭਾਵੇਂ ਪਿਛਲੇ ਬੈਕ ਸਾਈਡ ਦੀ ਗੱਲ ਕਰੀਏ ਤਾਂ ਬੈਕ ਸਾਈਡ ਦੇ ਉੱਪਰ ਦਾ ਜਿਹੜਾ ਅ, ਜਿਹੜਾ ਕੂੜੇ ਦਾ ਡੰਪ ਲੁਧਿਆਣਾ ਦੀ ਸਬਜ਼ੀ ਮੰਡੀ ਦੇ ਵਿੱਚ ਹੀ ਬਣਾਇਆ ਹੈ। ਸੋ ਬਿਲਕੁਲ ਜਿਹੜੀ ਅ, ਦਾਅਵੇ ਨੇ ਬਿਲਕੁਲ ਫੇਲ ਹੁੰਦੇ ਨਜ਼ਰ ਆ ਰਹੇ, ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਲੋੜ ਆ। ਸੋ ਦੂਸਰੇ ਪਾਸੇ ਅ, ਬਿਲਕੁਲ ਜਿਹੜੇ ਅ, ਅ, ਜਿਹੜੇ ਆਮ ਲੋਕ ਨੇ, ਆਮ ਲੋਕਾਂ ਦਾ ਇਹੀ ਕਹਿਣਾ ਕਿ ਇਸ ਜਗ੍ਹਾ ਦੇ ਉੱਪਰ ਗੰਦਗੀ ਬਹੁਤ ਹੈ, ਗੰਦਗੀ ਦੇ ਢੇਰ ਲੱਗੇ ਨੇ, ਪ੍ਰਸ਼ਾਸਨ ਕੋਈ ਵੀ ਧਿਆਨ ਨਹੀਂ ਦੇ ਰਿਹਾ। ਪਿਛਲੇ ਕਈ ਸਾਲਾਂ ਤੋਂ ਇਸੇ ਤਰੀਕੇ ਨਾਲ ਜਿਹੜੇ ਗੰਦਗੀ ਦੇ ਢੇਰ ਲੱਗੇ। ਹੋਰ ਜਿਹੜੇ ਮੰਡੀ ਦੇ ਵਿੱਚ ਲੋਕ ਨੇ, ਗੱਲਬਾਤ ਜਿਹੜੀ ਕਰਨ ਦੀ ਜਿਹੜੀ ਜ਼ਰੂਰ ਹੈ ਕੋਸ਼ਿਸ਼ ਕਰਦੇ ਹਾਂ। ਬਈ, क्या नाम है जी आपका?
सोनू जी।
सोनू जी, क्या कहना चाहोगे जहाँ पर गंदगी के ढेर लगे हुए हैं?
हाँ जी, बहुत ज़्यादा जी गंद है इधर जी।
हम्म।
हाँ जी, इनका कब कब मन होता है तो कोई कोई फेंक जाता है इधर जी।
ਹੂੰ।
और उसे जो चलता है जी।
ਅੱਛਾ, ਲੱਗਦਾ ਹੈ ਜਿਹੜੀ ਅ, ਸਬਜ਼ੀ ਹੈ ਭਾਵੇਂ ਫਰੂਟ ਹੈ, ਇਹੀ ਆਮ ਲੋਕਾਂ ਦੇ ਘਰੇ ਜਾਣਾ ਹੈ ਤੇ ਇਹੀ ਲੋਕਾਂ ਦੇ ਘਰੇ ਜਿਹੜੀਆਂ ਬਿਮਾਰੀਆਂ ਜਾ ਰਹੀਆਂ ਇਸ ਗੰਦਗੀ ਦੇ ਜ਼ਰੀਏ।
ਹਾਂਜੀ ਹਾਂਜੀ, ਉਹ ਖਰਾਬ ਇੱਥੋਂ ਜਿੱਦਾਂ ਪ- ਖਰਾਬ ਖਿਲਾਉਂਦੇ ਲੋਕਾਂ ਨੂੰ ਜੀ, ਰੇਹੜੀਆਂ ਦੇ ਭਰ ਭਰ ਕੇ ਲੈ ਕੇ ਜਾਂਦੇ।
ਹੂੰ।
ਹਾਂਜੀ।
ਤੇ ਪਿੱਛੇ ਕੂੜੇ ਵਾਲਾ ਡੰਪ ਵੀ ਬਣਾਇਆ।
ਹਾਂਜੀ ਹਾਂਜੀ, ਉਹ ਪਿੱਛੇ ਉਹ ਚੁਕਾ ਤਾ ਜੀ ਹੁਣ ਪਹਿਲਾਂ ਹੀ।
ਤੇ ਲੱਗਦਾ ਨਹੀਂ ਜਿਹੜਾ ਸਬਜ਼ੀ ਮੰਡੀ ਦੇ ਵਿੱਚ ਕੂੜੇ ਵਾਲਾ ਡੰਪ ਦਾ ਮਤਲਬ ਨਹੀਂ ਬੰਦਾ ਬਾਹਰ ਬਣਨਾ ਚਾਹੀਦਾ, ਕਿਉਂਕਿ ਸਬਜ਼ੀ ਮੰਡੀ ਹੈ ਹਰ ਅ, ਅਫਸਰਾਂ ਦੇ ਘਰੇ ਵੀ ਜਾਣੀ ਹੈ, ਇਹ ਮੁਲਾਜ਼ਮਾਂ ਦੇ ਘਰੇ ਵੀ ਜਾਣੀ ਹੈ, ਤੁਹਾਡੇ ਘਰੇ ਵੀ ਜਾਣੀ ਤੇ ਸਾਡੇ ਘਰੇ ਵੀ ਜਾਣਾ। ਲੱਗਦਾ ਕਿ ਬਿਮਾਰੀਆਂ ਵੰਡੀਆਂ ਜਾ ਰਹੀਆਂ, ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਲੋੜ ਹੈ।
ਬਿਮਾਰੀ ਇੱਥੋਂ ਬਣਦੀ ਹੈ ਜੀ।
ਹੂੰ।
ਜੀ, ਇਹ ਕਿੰਨੀ ਵਾਰੀ ਪਹਿਲਾਂ ਵੀ ਸਾਫ਼ ਕਰਾਏ ਜੀ, ਮੁੜ ਕੇ ਗੰਦ ਪਾ ਦਿੰਦੇ ਇੱਥੇ ਜੀ।
ਅੱਛਾ।
ਹਾਂਜੀ।
ਸੋ ਬਿਲਕੁਲ ਇਹਨਾਂ ਦਾ ਕਹਿਣਾ ਕਿ ਸਫਾਈ ਤਾਂ ਹੁੰਦੀ ਹੈ ਪਰ ਇਸ ਜਗ੍ਹਾ ਦੇ ਉੱਪਰ ਉਵੇਂ ਹੀ ਗੰਦ ਪੈ ਜਾਂਦਾ। ਸੋ ਬਿਲਕੁਲ ਜਿਹੜੀ ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਲੋੜ ਹੈ ਤੇ ਜਿਹੜੇ ਦਾਅਵੇ ਨੇ ਬਿਲਕੁਲ ਫੇਲ ਹੁੰਦੇ ਨਜ਼ਰ ਆ ਰਹੇ। ਹੁਣ ਇਹ ਆਉਣ ਵਾਲਾ ਸਮਾਂ ਦੱਸੂਗਾ ਖਬਰ ਨਸ਼ਰ ਹੋਣ ਤੋਂ ਬਾਅਦ ਇਸ ਮੰਡੀ ਦੀ ਸਫਾਈ ਹੁੰਦੀ ਹੈ ਕਿ ਨਹੀਂ ਹੁੰਦੀ, ਕਿਉਂਕਿ ਆਮ ਲੋਕਾਂ ਦੇ ਅਨੁਸਾਰ ਪਿਛਲੇ ਪੰਦਰਾਂ ਸਾਲਾਂ ਤੋਂ ਸਫਾਈ ਤਾਂ ਨ- ਅ, ਹੁੰਦੀ ਹੈ ਪਰ ਫਿਰ ਗੰਦਗੀ ਉਸੇ ਤਰੀਕੇ ਨਾਲ ਆ ਜਾਂਦੀ ਹੈ। ਸੋ ਬਿਲਕੁਲ ਇਸੇ ਤਰੀਕੇ ਨਾਲ ਉਹਨਾਂ ਦਾ ਕਹਿਣਾ ਕਿ ਕੂੜੇ ਦੇ ਜਿਹੜੇ ਢੇਰ ਨੇ ਦੇਖੇ ਜਾਂਦੇ ਆ ਤੇ ਆਮ ਲੋਕਾਂ ਦੇ ਘਰੇ ਕਿਤੇ ਨਾ ਕਿਤੇ ਜਿਹੜੀ ਬਿਮਾਰੀ ਹੈ ਵੰਡੀ ਜਾਂਦੀ। ਸੋ ਭਾਵੇਂ ਜੰਮੂ ਕਸ਼ਮੀਰ ਦੀ ਗੱਲ ਕਰ ਲਈਏ, ਭਾਵੇਂ ਦਿੱਲੀ ਦੀ ਗੱਲ ਕਰ ਲਈਏ, ਵੱਡੀਆਂ ਵੱਡੀਆਂ ਮੰਡੀਆਂ ਜਿਹੜੇ ਪੰਜਾਬ ਦੀ ਸਭ ਤੋਂ ਵੱਡੀ ਲੁਧਿਆਣਾ ਮੰਡੀ ਹੈ, ਉਸ ਮੰਡੀ ਦੇ ਨਾਲ ਜੁੜੀਆਂ ਹੋਈਆਂ। ਵੱਡੇ ਪੱਧਰ ਜਿਹੜੀ ਸਪਲਾਈ ਫਰੂਟ ਦੀ ਹੁੰਦੀ ਹੈ, ਸਬਜ਼ੀ ਦੀ ਹੁੰਦੀ ਹੈ, ਪਰ ਲੱਖਾਂ ਦਾ ਟੈਕਸ ਰੋਜ਼, ਲੱਖਾਂ ਦਾ ਜਿਹੜਾ ਟੈਕਸ ਉਹ ਰੋਜ਼ ਇਕੱਠਾ ਕੀਤਾ ਜਾਂਦਾ, ਪਰ ਟੈਕਸ ਕਿਸ ਜਗ੍ਹਾ ਦੇ ਉੱਪਰ ਲੱਗ ਰਿਹਾ? ਸੋ ਕਈ ਦੇ ਕਿਹੜੇ ਸਵਾਲ ਨੇ ਖੜੇ ਹੁੰਦੇ, ਜਿਸ ਜਗ੍ਹਾ ਦੇ ਉੱਪਰ ਟੈਕਸ ਅ, ਵਸੂਲਿਆ ਜਾਂਦਾ ਹੈ, ਜਿਸ ਜਗ੍ਹਾ ਦੇ ਉੱਪਰ ਜਿਹੜੀ ਅ, ਟੈਕਸ ਇਕੱਠਾ ਕੀਤਾ ਜਾਂਦਾ, ਪਰ ਉਸੇ ਜਗ੍ਹਾ ਦੇ ਉੱਪਰ ਜਿਹੜਾ ਖਿਆਲ ਹੈ ਉਹ ਨਹੀਂ ਰੱਖਿਆ ਜਾ ਰਿਹਾ। ਸੋ ਕਈ ਦੇ ਕਿਹੜੇ ਸਵਾਲ ਨੇ, ਸੋ ਗੰਦਗੀ ਦੇ ਢੇਰ ਲੱਗੇ ਹੋਏ ਨੇ। ਸੋ ਇਹ ਆਉਣ ਵਾਲਾ ਸਮਾਂ ਦੱਸੂਗਾ ਹੁਣ ਇਸ ਗੰਦਗੀ ਦੇ ਢੇਰ ਦੇ ਉੱਪਰ ਅ, ਜਿਹੜੀ ਕਾਰਵਾਈ, ਮਤਲਬ ਇਸ ਨੂੰ ਸਾਫ਼ ਕੀਤਾ ਜਾਂਦਾ ਕਿ ਨਹੀਂ ਕੀਤਾ ਜਾਂਦਾ, ਜਿਹੜਾ ਕੂੜੇ ਦਾ ਡੰਪ ਲੁਧਿਆਣਾ ਦੀ ਸਬਜ਼ੀ ਮੰਡੀ ਵਿੱਚ ਆ ਉਸ ਜਗ੍ਹਾ ਤੋਂ ਉੱਪਰ ਚੱਕਿਆ ਜਾਂਦਾ ਕਿ ਨਹੀਂ ਚੱਕਿਆ ਜਾਂਦਾ। ਕਈ ਤੇ ਕਿਹੜੇ ਸਵਾਲ ਨੇ ਉਹ ਵੱਡੇ ਖੜੇ ਹੁੰਦੇ, ਕਿਉਂਕਿ ਇਸ ਜਗ੍ਹਾ ਦੇ ਉੱਪਰ ਦੱਸਿਆ ਜਾ ਰਿਹਾ ਭ੍ਰਿਸ਼ਟਾਚਾਰ ਦੀ ਬੂ ਆ ਰਹੀ ਹੈ। ਕੈਮਰਾ ਪਰਸਨ ਮੋਨੂ ਚਾਵਲਾ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।